ਦਿੱਲੀ ਦੇ ਪੰਜਾਬ ਭਵਨ ਦੇ ਵਿੱਚ ਨਵੇਂ ਰੈਸਟੋਰੈਂਟ ਦੀ ਮੁੱਖ ਮੰਤਰੀ ਮਾਨ ਨੇ ਕੀਤੀ ਸ਼ੁਰੂਆਤ। ਡਾਈਨਿੰਗ ਹਾਲ ਦੀ ਵੀ ਮਿਲੇਗੀ ਸਹੂਲਤ। CM ਮਾਨ ਬੋਲੇ, ਪੰਜਾਬ ਭਵਨ ਨੂੰ ਮਿਸਾਲ ਦੇ ਤੌਰ ਤੇ ਕਰਾਂਗੇ ਤਿਆਰ। ਅਕਾਲੀ ਦਲ ਦੀ ਪੰਜਾਬ ਰਾਜ ਚੋਣ ਕਮਿਸ਼ਨ ਤੇ ਸੂਬਾ ਸਰਕਾਰ ਨੂੰ ਅਪੀਲ, ਕਿਹਾ ਸ਼ਹੀਦੀ ਪੰਦਰਵਾੜੇ ਦੇ ਵਿੱਚ ਨਾ ਕਰਵਾਈਆਂ ਜਾਣ ਨਿਗਮ ਚੋਣਾਂ। 15 ਦਸੰਬਰ ਤੋਂ 31 ਦਸੰਬਰ ਤੱਕ ਲੱਖਾਂ ਲੋਕ ਸਾਹਿਬਜ਼ਾਦਿਆਂ ਨੂੰ ਕਰਨਗੇ ਸਜਦਾ। ਆਪ ਪੰਜਾਬ ਦਾ ਪ੍ਰਧਾਨ ਬਣਨ ਤੋਂ ਬਾਅਦ ਅਮਨ ਅਰੋੜਾ ਵੱਲੋਂ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਜਾਰੀ। ਸੰਜੇ ਸਿੰਘ ਤੇ ਸੰਦੀਪ ਪਾਠਕ ਨੂੰ ਮਿਲੇ ਅਮਨ ਅਰੋੜਾ, ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਦੀ ਦਿੱਤੀ ਵਧਾਈ। ਗਿੱਦੜਬਾਹਾ ਜ਼ਿਮਨੀ ਚੋਣਾਂ ਦੇ ਨਤੀਜਿਆਂ ਬਹਾਨੇ ਰਵਨੀਤ ਬਿੱਟੂ ਦਾ ਰਾਜਾ ਵੜਿੰਗ ਤੇ ਤੰਜ, ਬੋਲੇ ਹੁਣ ਰਾਜਾ ਸਾਹਿਬ ਨੂੰ ਮਿਲਣਗੀਆਂ ਚੋਪੜੀਆਂ ਰੋਟੀਆਂ। ਕੱਲ੍ਹ ਵੜਿੰਗ ਨੇ ਬਿੱਟੂ ਨੂੰ ਦੱਸਿਆ ਸੀ ਮੰਦਬੁੱਧੀ ਬੱਚਾ। ਸੰਗਰੂਰ ਦੇ ਵਿੱਚ 1158 ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਸ ਦਾ ਪ੍ਰਦਰਸ਼ਨ, ਪੁਲਿਸ ਦੇ ਨਾਲ ਭਿੜੇ ਪ੍ਰਦਰਸ਼ਨਕਾਰੀ। ਸਰਕਾਰ ਤੇ 411 ਉਮੀਦਵਾਰਾਂ ਦੀ ਭਰਤੀ ਅੱਧ ਵਿਚਾਲੇ ਲਟਕਾਉਣ ਦਾ ਇਲਜ਼ਾਮ। ਜੰਡਿਆਲਾ ਗੁਰੂ ਪੁਲਿਸ ਨੇ ਗੈਂਗਸਟਰ ਹਰਪ੍ਰੀਤ ਸਿੰਘ ਹੈਪੀ ਜੱਟ ਗੈਂਗ ਦੇ 4 ਗੁਰਗੇ ਕੀਤੇ ਗ੍ਰਿਫਤਾਰ। ਫੋਨ ਤੇ ਲੋਕਾਂ ਤੋਂ ਮੰਗਦੇ ਸੀ ਫਿਰੌਤੀ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਦਿੰਦੇ ਸੀ ਧਮਕੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਦਿੱਲੀ ਦੇ ਪੰਜਾਬ ਭਵਨ ਦੇ ਵਿੱਚ ਨਵੇਂ ਰੈਸਟੋਰੈਂਟ ਦੀ ਸ਼ੁਰੂਆਤ ਹੋ ਗਈ ਹੈ। ਮੁੱਖ ਮੰਤਰੀ ਮਾਨ ਨੇ ਨਵੇਂ ਰੈਸਟੋਰੈਂਟ ਦਾ ਉਦਘਾਟਨ ਕੀਤਾ ਹੈ। ਡਾਈਨਿੰਗ ਹਾਲ ਦੀ ਵੀ ਸਹੂਲਤ ਮਿਲੇਗੀ। ਮੁੱਖ ਮੰਤਰੀ ਮਾਨ ਦੇ ਵੱਲੋਂ ਇਸ ਦੌਰਾਨ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਡਾਈਨਿੰਗ ਹਾਲ ਦੀ ਵੀ ਇਸ ਰੈਸਟੋਰੈਂਟ ਦੇ ਵਿੱਚ ਸਹੂਲਤ ਦਿੱਤੀ ਜਾਵੇਗੀ। ਪੰਜਾਬ ਭਵਨ ਨੂੰ ਮਿਸਾਲ ਦੇ ਤੌਰ ਤੇ ਪੇਸ਼ ਕਰਾਂਗੇ। ਪੰਜਾਬ ਭਵਨ ਦੇ B block ਨੂੰ ਵੀ ਅਪਡੇਟ ਕੀਤਾ ਜਾਵੇਗਾ, ਪਬਲਿਕ ਲਈ ਖੋਲ੍ਹਿਆ ਜਾਵੇਗਾ B block. ਤਾਂ ਦਿੱਲੀ ਦੇ ਪੰਜਾਬ ਭਵਨ ਦੇ ਵਿੱਚ ਨਵੇਂ ਰੈਸਟੋਰੈਂਟ ਦੀ ਸ਼ੁਰੂਆਤ ਹੋ ਗਈ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਨਵੇਂ ਰੈਸਟੋਰੈਂਟ ਦਾ ਉਦਘਾਟਨ ਕੀਤਾ ਗਿਆ ਤੇ ਉਹਨਾਂ ਨੇ ਨਾਲ ਹੀ ਕਿਹਾ ਕਿ ਡਾਈਨਿੰਗ ਹਾਲ ਦੀ ਵੀ ਇਸ ਦੇ ਵਿੱਚ ਸਹੂਲਤ ਮਿਲੇਗੀ। ਪੰਜਾਬ ਭਵਨ ਨੂੰ ਮਿਸਾਲ ਦੇ ਤੌਰ ਤੇ ਪੇਸ਼ ਕੀਤਾ ਜਾਵੇਗਾ। ਨਾਲ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਭਵਨ ਦੇ B block ਨੂੰ ਵੀ ਅਪਡੇਟ ਕੀਤਾ ਜਾਵੇਗਾ, B block public ਲਈ ਖੋਲ੍ਹਿਆ ਜਾਵੇਗਾ।
ਪੰਜਾਬ ਭਵਨ ਦਿੱਲੀ, ਜੋ ਕਿ ਬਹੁਤ ਸ਼ਾਨਦਾਰ ਇੱਕ ਬਿਲਡਿੰਗ ਹੈ, ਪਰ ਪਿਛਲੀਆਂ ਸਰਕਾਰਾਂ ਦੁਆਰਾ ਅਣਗੌਲਿਆ ਕੀਤਾ ਹੋਇਆ ਸੀ। ਅਸੀਂ ਉਹਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰ ਰਹੇ ਕਰਾਂਗੇ। ਉਹਦੇ ਵਿੱਚ ਅੱਜ ਇੱਕ ਡਾਈਨਿੰਗ ਹਾਲ ਜਿਹੜਾ ਉਹਦੀ ਓਪਨਿੰਗ ਹੋ ਰਹੀ ਹੈ। ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਵਿੱਚ ਰਹਿੰਦੇ ਹੋ, ਮਹਾਰਾਸ਼ਟਰ ਸਦਨ ਹੈ, ਬਿਹਾਰ ਭਵਨ ਹੈ, ਗੁਜਰਾਤ ਗੜਵਾ, ਬੜੇ ਵਧੀਆ ਉਹਨਾਂ ਨੇ ਬਣਾਏ ਨੇ। ਤੇ ਸਰਕਾਰ ਇੱਕ ਕੋਈ ਸਟੇਟ ਗਵਰਨਮੈਂਟ ਦੀ ਡਿਊਟੀ ਹੁੰਦੀ ਹੈ। ਅਸੀਂ ਵੀ ਪੰਜਾਬ ਭਵਨ ਨੂੰ ਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਮਿਸਾਲ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਹਾਂ। ਆਮ ਪਬਲਿਕ ਲਈ ਵੀ ਇਹ ਜਿਹੜਾ ਡਾਈਨਿੰਗ ਹਾਲ ਹੈ ਉਹ ਖੁੱਲ੍ਹਾ, ਇੱਥੇ ਆਓ। ਔਰ ਪੰਜਾਬੀ ਖਾਣਾ ਤਾਂ ਪਹਿਲਾਂ ਹੀ ਮਸ਼ਹੂਰ ਹੈ, ਹੈ ਨਾ, ਤੇ ਨਾਲ ਗਾਣਾ ਵੀ ਸ਼ਰੂਤੀ ਸਾਡੇ ਕਮਿਸ਼ਨਰ ਨੇ ਤੇ ਰੈਜ਼ੀਡੈਂਟ ਕਮਿਸ਼ਨਰ, ਸੋ ਉਹਨਾਂ ਨੇ ਐਫਰਟ ਕੀਤੀ ਹੈ। ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਭਵਨ ਦਾ B block ਜਿਹੜਾ ਆਪਾਂ A block 'ਚ ਖੜ੍ਹੇ ਹਾਂ, B block ਨੂੰ ਵੀ ਬਹੁਤ ਹੀ ਅਪਡੇਟ ਕੀਤਾ ਜਾਊਗਾ ਔਰ ਪਬਲਿਕ ਲਈ ਖੋਲ੍ਹਿਆ ਜਾਊਗਾ। ਅੱਜ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਕਾਲੀ ਦਲ ਦੀ ਚੋਣ ਕਮਿਸ਼ਨ ਤੇ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ 15 ਦਸੰਬਰ ਤੋਂ 31 ਦਸੰਬਰ ਤੱਕ ਚੋਣਾਂ ਨਾ ਕਰਵਾਈਆਂ ਜਾਣ। ਇਹ ਅਪੀਲ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਸ਼ਹੀਦੀ ਪੰਦਰਵਾੜੇ ਦੇ ਵਿੱਚ ਚੋਣਾਂ ਨਾ ਕਰਵਾਈਆਂ ਜਾਣ, ਲੱਖਾਂ ਲੋਕ ਸਾਹਿਬਜ਼ਾਦਿਆਂ ਨੂੰ ਸਜਦਾ ਕਰਨ ਦੇ ਲਈ ਆਉਣਗੇ, ਚੋਣਾਂ ਕਰਵਾਉਣ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ। ਤਾਂ ਅਕਾਲੀ ਦਲ ਦੇ ਦਰਅਸਲ ਚੋਣ ਕਮਿਸ਼ਨ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ, 15 ਦਸੰਬਰ ਤੋਂ 31 ਦਸੰਬਰ ਤੱਕ ਚੋਣਾਂ ਨਾ ਕਰਵਾਉਣ ਦੀ ਅਪੀਲ ਕੀਤੀ ਗਈ ਹੈ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਜੋ ਕਿ ਪਿਛਲੇ ਦਿਨੀ ਕੋਰਟ ਦੇ ਵਿੱਚ ਜਾਣਕਾਰੀ ਦਿੱਤੀ ਗਈ ਕਿ ਦਸੰਬਰ ਮਹੀਨੇ ਦੇ ਵਿੱਚ ਜਿਹੜਾ ਕਿ ਨਗਰ ਨਿਗਮ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਵੇਗਾ। ਦਸੰਬਰ ਮਹੀਨੇ ਦੇ ਵਿੱਚ ਕੋਈ ਤਾਰੀਖ ਹੋ ਸਕਦੀ ਹੈ, ਪਰ ਇਸ ਦੇ ਵਿਚਾਲੇ ਅਕਾਲੀ ਦਲ ਦੇ ਵੱਲੋਂ ਚੋਣ ਕਮਿਸ਼ਨ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਹੈ ਕਿ 15 ਦਸੰਬਰ ਤੋਂ 31 ਦਸੰਬਰ ਤੱਕ ਚੋਣਾਂ ਨਾ ਕਰਵਾਈਆਂ ਜਾਣ, ਕਿਉਂਕਿ ਸ਼ਹੀਦੀ ਪੰਦਰਵਾੜੇ ਦਾ ਹਵਾਲਾ ਦਿੱਤਾ ਗਿਆ ਹੈ, ਕਿਉਂਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਉਂਕਿ 15 ਤਰੀਕ ਤੋਂ ਲੈ ਕੇ 31 ਦਸੰਬਰ ਤੱਕ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਸ਼ਹੀਦੀ ਸਭਾ ਹੁੰਦੀ ਹੈ। ਪੰਜਾਬ ਤੋਂ ਹੀ ਨਹੀਂ, ਹੋਰਨਾਂ ਸੂਬਿਆਂ ਤੋਂ, ਵਿਦੇਸ਼ ਤੋਂ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ, ਤਾਂ ਉਸੇ ਗੱਲ ਦਾ ਹੀ ਅਕਾਲੀ ਦਲ ਦੇ ਵੱਲੋਂ ਹਵਾਲਾ ਦਿੱਤਾ ਗਿਆ, 15 ਦਸੰਬਰ ਤੋਂ 31 ਦਸੰਬਰ ਤੱਕ ਚੋਣਾਂ ਨਾ ਕਰਵਾਈਆਂ ਜਾਣ। ਡਾਕਟਰ ਚੀਮਾ, ਡਾਕਟਰ ਦਲਜੀਤ ਚੀਮਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਸ਼ਹੀਦੀ ਪੰਦਰਵਾੜੇ ਦੇ ਵਿੱਚ ਚੋਣਾਂ ਨਾ ਕਰਵਾਈਆਂ ਜਾਣ, ਲੱਖਾਂ ਲੋਕ ਸਾਹਿਬਜ਼ਾਦਿਆਂ ਨੂੰ ਸਜਦਾ ਕਰਨ ਆਉਣਗੇ, ਚੋਣਾਂ ਕਰਵਾਉਣ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ।
ਅਮਨ ਅਰੋੜਾ ਦੇ ਵੱਲੋਂ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਲਗਾਤਾਰ ਜਾਰੀ ਹੈ। ਪ੍ਰਧਾਨ ਬਣਨ ਤੋਂ ਬਾਅਦ ਦਿੱਲੀ ਦੇ ਵਿੱਚ ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਸੰਜੇ ਸਿੰਘ ਤੇ ਸੰਦੀਪ ਪਾਠਕ ਨੂੰ ਮਿਲੇ ਨੇ ਅਮਨ ਅਰੋੜਾ। ਉਪ ਪ੍ਰਧਾਨ ਸ਼ੈਰੀ ਕਲਸੀ ਵੀ ਨਾਲ ਮੌਜੂਦ ਰਹੇ। ਜ਼ਿਮਨੀ ਚੋਣਾਂ ਦੀ ਜਿੱਤ ਨੂੰ ਲੈ ਕੇ ਵਧਾਈ ਦਿੱਤੀ ਗਈ। ਮੂੰਹ ਮਿੱਠਾ ਕਰਵਾ ਕੇ ਜਿੱਤ ਦੀ ਖੁਸ਼ੀ ਸਾਂਝੀ ਕੀਤੀ ਹੈ। ਕੱਲ ਅਰਵਿੰਦ ਕੇਜਰੀਵਾਲ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਸੀ। ਕੁਝ ਦਿਨ ਪਹਿਲਾਂ ਹੀ ਅਮਨ ਅਰੋੜਾ ਨੂੰ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦਾ ਪ੍ਰਧਾਨ ਬਣਾਇਆ ਗਿਆ ਹੈ ਤੇ ਸ਼ੈਰੀ ਕਲਸੀ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਹੈ। ਤਾਂ ਇਸ ਦੇ ਵਿਚਾਲੇ ਲਗਾਤਾਰ ਬੈਠਕਾਂ ਦਾ ਦੌਰ ਜਾਰੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਪ੍ਰਧਾਨ ਬਣਨ ਤੋਂ ਬਾਅਦ ਦਿੱਲੀ ਦੇ ਵਿੱਚ ਸੰਜੇ ਸਿੰਘ ਤੇ ਸੰਦੀਪ ਪਾਠਕ ਨੂੰ ਮਿਲੇ ਨੇ ਅਮਨ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਨਵੇਂ ਪ੍ਰਧਾਨ ਨੇ। ਉੱਥੇ ਹੀ ਆਪ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਵੀ ਉਹਨਾਂ ਦੇ ਨਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਜ਼ਿਮਨੀ ਚੋਣਾਂ ਦੀ ਜਿੱਤ ਨੂੰ ਲੈ ਕੇ ਵਧਾਈ ਦਿੱਤੀ ਗਈ ਹੈ। ਮੂੰਹ ਮਿੱਠਾ ਕਰਵਾ ਕੇ ਜਿੱਤ ਦੀ ਖੁਸ਼ੀ ਸਾਂਝੀ ਕੀਤੀ। ਕੱਲ ਅਰਵਿੰਦ ਕੇਜਰੀਵਾਲ ਦੇ ਨਾਲ ਹੀ ਮੁਲਾਕਾਤ ਕੀਤੀ ਗਈ ਸੀ, ਉਹ ਵੀ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਉਸ ਦੇ ਵਿੱਚ ਵੀ ਅਮਨ ਅਰੋੜਾ ਤੇ ਸ਼ੈਰੀ ਕਲਸੀ ਨਜ਼ਰ ਆ ਰਹੇ। ਦਰਅਸਲ ਪਰਸੋਂ ਹੀ ਆਮ ਆਦਮੀ ਪਾਰਟੀ ਪੰਜਾਬ ਸੰਗਠਨ ਦੇ ਵਿੱਚ ਇਹ ਵੱਡਾ ਬਦਲਾਅ ਕੀਤਾ ਗਿਆ, ਜਦੋਂ ਕਿ ਅਮਨ ਅਰੋੜਾ ਨੂੰ ਆਮ ਆਦਮੀ ਪਾਰਟੀ ਪੰਜਾਬ ਦਾ ਪ੍ਰਧਾਨ ਲਗਾਇਆ ਗਿਆ, ਜਦਕਿ ਸ਼ੈਰੀ ਕਲਸੀ ਜੋ ਕਿ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ। ਤੇ ਉਸ ਤੋਂ ਬਾਅਦ ਲਗਾਤਾਰ ਦੋਵਾਂ ਵੱਲੋਂ, ਦੋਵੇਂ ਅਹੁਦੇਦਾਰਾਂ ਦੇ ਵੱਲੋਂ ਦਿੱਲੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਦੇ ਨਾਲ, ਵੱਡੇ ਆਗੂਆਂ ਦੇ ਨਾਲ ਬੈਠਕਾਂ ਕੀਤੀਆਂ ਜਾ ਰਹੀਆਂ ਨੇ, ਮੁਲਾਕਾਤਾਂ ਕੀਤੀਆਂ ਜਾ ਰਹੀਆਂ ਤੇ ਨਾਲ ਹੀ ਜ਼ਿਮਨੀ ਚੋਣਾਂ ਦੀ ਜਿੱਤ ਨੂੰ ਲੈ ਕੇ ਵਧਾਈ ਦਿੱਤੀ ਜਾ ਰਹੀ ਹੈ, ਕਿਉਂਕਿ ਕੱਲ੍ਹ ਹੀ ਜ਼ਿਮਨੀ ਚੋਣਾਂ ਦੇ ਨਤੀਜੇ ਆਏ, ਕਿਉਂਕਿ 4 ਦੇ ਵਿੱਚੋਂ 3 ਸੀਟਾਂ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਜ਼ਿਮਨੀ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਬਿੱਟੂ ਤੇ ਵੜਿੰਗ ਦੇ ਵਿਚਾਲੇ ਘਮਸਾਨ। ਰਾਜਾ ਵੜਿੰਗ ਦੇ ਪਲਟਵਾਰ ਤੇ ਮੰਤਰੀ ਬਿੱਟੂ ਨੇ ਕੱਸਿਆ ਤੰਜ, ਕਿਹਾ ਹੁਣ ਰਾਜਾ ਸਾਹਿਬ ਨੂੰ ਮਿਲਣਗੀਆਂ ਚੋਪੜੀਆਂ ਰੋਟੀਆਂ। ਰਾਜਾ ਵੜਿੰਗ ਨੇ ਕੇਂਦਰੀ ਮੰਤਰੀ ਬਿੱਟੂ ਨੂੰ ਦੱਸਿਆ ਮੰਦਬੁੱਧੀ ਬੱਚਾ, ਪੁੱਛਿਆ ਕਿ ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਉਣ ਆਏ ਸੀ ਬਿੱਟੂ ਜਾਂ ਫਿਰ ਸੀਐਮ ਮਾਨ ਦੇ ਨਾਲ ਪੁਗਾਈ ਆਪਣੀ ਯਾਰੀ। ਗਿੱਦੜਬਾਹਾ ਜ਼ਿਮਨੀ ਚੋਣ ਦੇ ਵਿੱਚ ਹਾਰ ਤੋਂ ਬਾਅਦ manpreet badal ਦਾ ਰਾਜਾ ਵੜਿੰਗ ਤੇ ਤਿੱਖਾ ਨਿਸ਼ਾਨਾ, ਬੋਲੇ ਲੋਕਾਂ ਨੇ ਤੋੜਿਆ ਵੜਿੰਗ ਦਾ ਹੰਕਾਰ, ਬਾਦਲ ਪਰਿਵਾਰ ਦੀ ਵਿਰਾਸਤ ਦੀ ਨਿੰਦਾ ਕਰਨ ਵਾਲੇ ਨੇ ਆਪਣੇ ਘਰ ਦੇ ਵਿੱਚ ਰੱਖੀ ਸੀ ਟਿਕਟ। ਯੂਪੀ ਜ਼ਿਮਨੀ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਮਾਇਆਵਤੀ ਦਾ ਵੱਡਾ ਐਲਾਨ, ਦੇਸ਼ ਭਰ ਦੇ ਵਿੱਚ ਕੋਈ ਵੀ ਜ਼ਿਮਨੀ ਚੋਣ ਨਹੀਂ ਲੜੇਗੀ ਬੀਐਸਪੀ, ਕਿਹਾ ਜਦੋਂ ਤੱਕ ਚੋਣ ਕਮਿਸ਼ਨ ਸਖਤ ਕਦਮ ਨਹੀਂ ਚੁੱਕਦਾ ਅਸੀਂ ਨਹੀਂ ਲੜਾਂਗੇ ਜ਼ਿਮਨੀ ਚੋਣ। ਮਨ ਕੀ ਬਾਤ 'ਚ ਪ੍ਰਧਾਨ ਮੰਤਰੀ ਮੋਦੀ ਨੇ ਦੁਬਾਰਾ ਡਿਜੀਟਲ ਅਰੈਸਟ ਦਾ ਕੀਤਾ ਜ਼ਿਕਰ, ਬੋਲੇ ਸਾਈਬਰ ਫਰਾਡ ਸਿਰਫ ਇੱਕ ਫਰਜ਼ੀਵਾੜਾ, ਬਜ਼ੁਰਗਾਂ ਨੂੰ ਜਾਗਰੂਕ ਕਰਨਾ ਜ਼ਰੂਰੀ। ਸੁਖਨਾ ESZ ਦਾ ਦਾਇਰਾ ਵਧਾਉਣ ਦੇ ਖਿਲਾਫ ਮੋਹਾਲੀ ਦੇ ਨਇਆ ਗਾਉਂ ਦੇ ਵਿੱਚ ਪੰਜਾਬ ਬੀਜੇਪੀ ਦਾ ਪ੍ਰਦਰਸ਼ਨ, ਸਥਾਨਕ ਲੋਕਾਂ ਤੇ ਪੰਜਾਬ ਬੀਜੇਪੀ ਦੇ ਵਰਕਰਾਂ ਨੇ ਦਿੱਤਾ ਧਰਨਾ, ਭਾਰੀ ਪੁਲਿਸ ਬਲ ਦੀ ਵੀ ਤਾਇਨਾਤੀ। ਕਿਸਾਨਾਂ ਤੇ ਗਠਿਤ ਸੁਪਰੀਮ ਕਮੇਟੀ ਨੇ ਦਾਖਲ ਕੀਤੀ ਅੰਤਰਿਮ ਰਿਪੋਰਟ, ਕਿਹਾ ਕਿਸਾਨਾਂ ਤੇ ਵਧ ਰਿਹਾ ਕਰਜ਼ੇ ਦਾ ਬੋਝ, ਖੇਤੀ ਦੀ ਲਾਗਤ ਅਤੇ ਮਾਰਕੀਟ ਦੇ ਵਿੱਚ ਵਿਕਣ ਵਾਲੀ ਫਸਲ ਦੇ ਵਿੱਚ ਸੰਤੁਲਨ ਨਾ ਹੋਣ ਦੀ ਵੀ ਆਖੀ ਗੱਲ।
ਅੰਮ੍ਰਿਤਸਰ ਦੇ ਵਿੱਚ ਅਜਨਾਲਾ ਥਾਣੇ ਦੇ ਨੇੜੇ ਮਿਲੀ ਬੰਬਨੁਮਾ ਚੀਜ਼, ਪੁਲਿਸ ਨੇ ਪੂਰਾ ਇਲਾਕਾ ਕੀਤਾ ਸੀਲ, ਬੰਬ ਸਕੁਐਡ ਟੀਮ ਵੀ ਮੌਕੇ ਤੇ ਪਹੁੰਚੀ। ਯੂਪੀ ਦੇ ਸੰਭਲ ਦੇ ਵਿੱਚ ਭਾਰੀ ਹੰਗਾਮਾ, ਮਸਜਿਦ ਦੇ ਸਰਵੇ ਦੇ ਲਈ ਪਹੁੰਚੀ ਟੀਮ ਤੇ ਭੀੜ ਨੇ ਕੀਤਾ ਪਥਰਾਅ, ਪੁਲਿਸ ਨੇ ਖਦੇੜਨ ਦੇ ਲਈ ਭੀੜ ਤੇ ਸੁੱਟੇ ਅਥਰੂ ਗੈਸ ਦੇ ਗੋਲੇ, ਲਾਠੀਚਾਰਜ ਵੀ ਕੀਤਾ। ਜੰਮੂ ਦੇ ਤ੍ਰਿਪਤੀ ਬਾਲਾਜੀ ਮੰਦਿਰ ਦੇ ਨੇੜੇ ਮਿਲਿਆ IED bomb. ਮੰਦਿਰ ਨੇੜੇ ਬੰਬ ਮਿਲਣ ਤੋਂ ਬਾਅਦ ਸੁਰੱਖਿਆ ਬਲਾਂ ਨੇ ਇਲਾਕੇ ਦੇ ਵਿੱਚ ਲਾਇਆ ਸਰਚ ਆਪਰੇਸ਼ਨ। SOG commando ਤੇ ਬੰਬ ਸਕੁਐਡ ਦੇ ਵੱਲੋਂ ਵੀ ਲਈ ਗਈ ਤਲਾਸ਼ੀ। ਮੰਦਿਰ ਦੇ ਨੇੜੇ ਸੁਰੱਖਿਆ ਵੀ ਵਧਾਈ ਗਈ। ਬਟਾਲਾ ਨੇੜੇ ਪਿੰਡ ਕਰਨਾਮੇ ਦੇ ਮੌਜੂਦਾ ਸਰਪੰਚ ਦੇ ਭਰਾ ਦਾ ਕਤਲ, ਅਣਪਛਾਤਿਆਂ ਨੇ ਮਾਰੀਆਂ ਗੋਲੀਆਂ। ਪਿੰਡ ਰਸੂਲਪੁਰ ਨੇੜੇ ਕਾਰ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਪਈ ਮਿਲੀ ਲਾਸ਼, ਕਾਰ ਰੋਕ ਕੇ ਗੋਲੀਆਂ ਮਾਰਨ ਦਾ ਖਦਸ਼ਾ। ਤਲਵੰਡੀ ਸਾਬੋ ਦੇ ਵਿੱਚ ਤਾਂਤਰਿਕ ਨੇ ਪ੍ਰੇਮਿਕਾ ਦੇ ਪਤੀ ਦਾ ਕੀਤਾ ਕਤਲ, ਹਥਿਆਰਾਂ ਦੇ ਨਾਲ ਉਤਾਰਿਆ ਮੌਤ ਦੇ ਘਾਟ, ਸਿਰ ਦੇ ਟੋਟੇ ਕਰਕੇ ਟੋਏ ਦੇ ਵਿੱਚ ਦੱਬਿਆ। ਪੁਲਿਸ ਨੇ 3 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਬਠਿੰਡਾ 'ਚ ਅਣਪਛਾਤਿਆਂ ਨੇ ਇੱਕ ਘਰ ਦੇ ਬਾਹਰ ਕੀਤੀ ਫਾਇਰਿੰਗ, 3 ਬਾਈਕ ਸਵਾਰ ਨੇ ਚਲਾਈਆਂ ਗੋਲੀਆਂ, ਪੁਲਿਸ ਕਰ ਰਹੀ ਹੈ ਮਾਮਲੇ ਦੀ ਪੜਤਾਲ। ਦਿੱਲੀ ਕਾਂਸਟੇਬਲ ਕਤਲकांड ਦਾ ਮੁਲਜ਼ਮ ਐਨਕਾਊਂਟਰ ਦੇ ਵਿੱਚ ਢੇਰ। ਸੰਗਮ ਵਿਹਾਰ ਇਲਾਕੇ ਦੇ ਵਿੱਚ ਦਿੱਲੀ ਪੁਲਿਸ ਨੇ ਕੀਤਾ ਢੇਰ। ਕਾਂਸਟੇਬਲ ਕਤਲकांड ਦਾ ਮੁੱਖ ਮੁਲਜ਼ਮ ਸੀ ਰੌਕੀ, ਦੂਜਾ ਬਦਮਾਸ਼ ਵੀ ਗ੍ਰਿਫਤਾਰ। ਚੰਡੀਗੜ੍ਹ ਦੀ ਇੰਦਰਾ ਕਾਲੋਨੀ ਦੇ ਵਿੱਚ ਦੇਰ ਰਾਤ ਹੋਈ ਗੁੰਡਾਗਰਦੀ, ਅਣਪਛਾਤੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਨੂੰ ਕੀਤਾ ਜ਼ਖਮੀ, ਫਿਰ ਇਲਾਕੇ ਦੇ ਵਿੱਚ ਫਾਇਰਿੰਗ ਕਰਕੇ ਹੋਏ ਫਰਾਰ। ਨਾਭਾ 'ਚ ਚੋਰੀ ਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ 4 ਮੁਲਜ਼ਮ ਪੁਲਿਸ ਨੇ ਕੀਤੇ ਕਾਬੂ। ਚੋਰੀ ਦੇ 4 ਮੋਟਰਸਾਈਕਲ, ਮੋਬਾਈਲ ਤੇ ਹਥਿਆਰ ਵੀ ਬਰਾਮਦ। ਲੁਧਿਆਣਾ ਦੇ ਪੱਖੋਵਾਲ ਰੋਡ ਤੇ ਪੰਪ ਦੇ ਬਾਹਰ ਹੋਇਆ ਹੰਗਾਮਾ, ਸਕੂਟੀ ਦੇ ਵਿੱਚ ਮੋਟਰਸਾਈਕਲ ਲੱਗਣ ਤੇ ਮਹਿਲਾ ਨੇ ਨੌਜਵਾਨ ਦੀ ਕੀਤੀ ਕੁੱਟਮਾਰ। ਨੌਜਵਾਨ ਨੇ ਮਹਿਲਾ ਤੇ ਰੋਂਗ ਸਾਈਡ ਤੋਂ ਆਉਣ ਦੇ ਲਾਏ ਇਲਜ਼ਾਮ। ਜਗਰਾਉਂ ਦੇ ਪਿੰਡ ਰਸੂਲਪੁਰ ਮੱਲਾਂ ਦੇ ਕਾਂਗਰਸ ਦੇ ਸਾਬਕਾ ਸਰਪੰਚ ਨੂੰ ਭਾਜਪਾ ਛੱਡਣ ਦੀਆਂ ਮਿਲੀਆਂ ਧਮਕੀਆਂ, ਕਿ ਆਸਟ੍ਰੇਲੀਆ ਤੋਂ ਆ ਰਹੇ ਫੋਨ, SSP ਨੂੰ ਸ਼ਿਕਾਇਤ ਕਰਕੇ ਸੁਰੱਖਿਆ ਦੀ ਕੀਤੀ ਮੰਗ। ਰਾਮਪੁਰਾ ਫੂਲ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਲੱਗੀ ਭਿਆਨਕ ਅੱਗ, ਆਦੇਸ਼ ਹਸਪਤਾਲ ਸਾਹਮਣੇ ਬਣੀ ਮਾਰਕੀਟ ਦੀ ਇਹ ਘਟਨਾ, ਨਾਲ ਦੀਆਂ ਕਈ ਦੁਕਾਨਾਂ ਵੀ ਅੱਗ ਦੀ ਚਪੇਟ ਵਿੱਚ ਆਈਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਮੋਹਾਲੀ 'ਚ ਏਅਰਪੋਰਟ ਰੋਡ ਤੇ ਵਾਪਰਿਆ ਦਰਦਨਾਕ ਹਾਦਸਾ, ਟੈਂਪੋ ਟਰੈਵਲਰ ਤੇ ਟੈਕਸੀ ਦੇ ਵਿਚਾਲੇ ਜ਼ੋਰਦਾਰ ਟੱਕਰ, ਟੱਕਰ ਤੋਂ ਬਾਅਦ ਸੜਕ ਤੇ ਪਲਟਿਆ ਟਰੈਵਲਰ, ਟੈਕਸੀ ਡਰਾਈਵਰ ਸਣੇ 5 ਤੋਂ 6 ਲੋਕਾਂ ਨੂੰ ਲੱਗੀਆਂ ਸੱਟਾਂ। ਅੰਮ੍ਰਿਤਸਰ ਦੇ ਮਹਾਂ ਸਿੰਘ ਗੇਟ ਦੇ ਨੇੜੇ ਡਿੱਗੀ ਬਿਲਡਿੰਗ, ਮਲਬੇ ਹੇਠਾਂ ਡਿੱਗਣ ਦੇ ਕਾਰਨ ਨੌਜਵਾਨ ਦੀ ਹੋਈ ਮੌਤ, ਪਰਿਵਾਰ ਬੋਲਿਆ ਰਿਪੇਅਰ ਦਾ ਕੰਮ ਚੱਲਣ ਦੇ ਕਾਰਨ ਵਾਪਰਿਆ ਹਾਦਸਾ। ਪੰਚਕੁਲਾ ਦੇ ਸਕੇਤੜੀ ਰੋਡ ਤੇ ਬਾਈਕਰਸ ਨੇ ਕੀਤੇ ਖਤਰਨਾਕ ਸਟੰਟ, ਖਤਰੇ ਦੇ ਵਿੱਚ ਪਾਈ ਰਾਹਗੀਰਾਂ ਦੀ ਜਾਨ, ਸ਼ਰੇਆਮ ਉਡਾਈਆਂ ਗਈਆਂ ਨਿਯਮਾਂ ਦੀਆਂ ਧੱਜੀਆਂ। ਲੁਧਿਆਣਾ 'ਚ ਪਬਲਿਕ VIP culture ਨੂੰ ਖਤਮ ਕਰਨ ਦੇ ਖਿਲਾਫ ਪੁਲਿਸ ਦੀ ਮੁਹਿੰਮ, ਗੱਡੀ ਤੇ ਕਾਲੀਆਂ ਫਿਲਮਾਂ ਤੇ VIP sticker ਲਗਾਉਣ ਵਾਲਿਆਂ ਦਾ ਕੱਟਿਆ ਗਿਆ ਚਲਾਨ, ਗੱਡੀਆਂ ਤੋਂ ਮੌਕੇ ਤੋਂ ਉਤਾਰੇ ਗਏ ਸਟਿੱਕਰ। ਦਿੱਲੀ 'ਚ ਹਵਾ ਦੀ ਗੁਣਵੱਤਾ ਦੇ ਵਿੱਚ ਅਜੇ ਵੀ ਸੁਧਾਰ ਨਹੀਂ, ਪ੍ਰਦੂਸ਼ਣ ਦਾ ਪੱਧਰ ਬਹੁਤ ਖਰਾਬ ਸ਼੍ਰੇਣੀ ਦੇ ਵਿੱਚ ਬਰਕਰਾਰ, ਕਈ ਇਲਾਕਿਆਂ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 400 ਤੋਂ ਪਾਰ, ਔਸਤ ਏਅਰ ਕੁਆਲਿਟੀ ਇੰਡੈਕਸ 362 ਦਰਜ।
ਪੰਜਾਬ ਚੰਡੀਗੜ੍ਹ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਚਿੰਤਾਜਨਕ। ਚੰਡੀਗੜ੍ਹ ਦੇ ਵਿੱਚ AQI 350 ਦੇ ਕਰੀਬ। ਪੰਜਾਬ ਦੀ ਹਵਾ ਦੇ ਵਿੱਚ ਕੁਝ ਸੁਧਾਰ। ਲੁਧਿਆਣਾ ਦੇ ਵਿੱਚ ਸਭ ਤੋਂ ਵੱਧ ਏਅਰ ਕੁਆਲਿਟੀ ਇੰਡੈਕਸ 269 ਦਰਜ। ਅਗਲੇ 3 ਦਿਨਾਂ ਤੱਕ ਧੁੰਦ ਤੋਂ ਵੀ ਮਿਲੇਗੀ ਰਾਹਤ। ਭਾਰਤੀ ਚੋਣ ਪ੍ਰਕਿਰਿਆ ਦੇ ਨਾਲ ਸਭ ਤੋਂ ਸ਼ਕਤੀਸ਼ਾਲੀ ਦੇਸ਼ ਅਮਰੀਕਾ ਵੀ ਹੈਰਾਨ, ਐਲਨ ਮਸਕ ਨੇ ਕੀਤੀ ਟਿੱਪਣੀ। ਭਾਰਤ ਨੇ ਇੱਕ ਦਿਨ ਦੇ ਵਿੱਚ ਗਿਣੀਆਂ 64 ਕਰੋੜ ਵੋਟਾਂ। ਕੈਲੀਫੋਰਨੀਆ ਦੇ ਵਿੱਚ ਅਜੇ ਵੀ ਜਾਰੀ ਵੋਟਾਂ ਦੀ ਗਿਣਤੀ। ਗਿੱਦੜਬਾਹਾ ਸੀਟ ਹਾਰਨ ਤੋਂ ਬਾਅਦ amrita warring ਨੇ ਲੋਕਾਂ ਦਾ ਕੀਤਾ ਧੰਨਵਾਦ, ਕਿਹਾ ਲੋਕਾਂ ਦੇ ਵਿੱਚ ਹਾਂ, ਲੋਕਾਂ ਦੇ ਵਿੱਚ ਸੀ ਤੇ ਰਹਾਂਗੇ। 50,000 ਵੋਟਾਂ ਦੇ ਮਾਣ ਬਖਸ਼ਣ ਦੇ ਲਈ, 50,000 ਵੋਟਾਂ ਦਾ ਮਾਣ ਬਖਸ਼ਣ ਦੇ ਲਈ ਰਹਾਂਗੇ ਰਿਣੀ। ਪੰਜਾਬ ਕਾਂਗਰਸ ਸਹਿ ਇੰਚਾਰਜ ਅਲੋਕ ਸ਼ਰਮਾ ਨੇ ਬਰਨਾਲਾ ਤੋਂ ਜੇਤੂ ਉਮੀਦਵਾਰ ਕੁਲਦੀਪ ਢਿੱਲੋਂ ਨੂੰ ਦਿੱਤੀ ਵਧਾਈ। ਸਖਤ ਮੁਕਾਬਲਾ ਦੇਣ ਵਾਲੇ ਬਾਕੀ ਉਮੀਦਵਾਰਾਂ ਦਾ ਵੀ ਕੀਤਾ ਧੰਨਵਾਦ। ਪ੍ਰਧਾਨ ਬਣਾਏ ਜਾਣ ਤੇ ਅਮਨ ਅਰੋੜਾ ਨੇ ਕੀਤਾ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਧੰਨਵਾਦ, ਕਿਹਾ ਫੈਸਲੇ ਤੇ ਮਾਣ ਕਰਾਉਣ ਦੇ ਲਈ ਬਾਕੀ ਨਹੀਂ ਛੱਡਾਂਗੇ ਕੋਈ ਵੀ ਕਸਰ। ਜ਼ਿਮਨੀ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਕਿਸਾਨਾਂ ਤੇ ਨਰਮ ਪਏ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਬੋਲੇ ਕਿਸਾਨਾਂ ਨਾਲ ਬੈਠ ਕੇ ਮਸਲੇ ਦਾ ਕਰਾਂਗੇ ਹੱਲ, ਕਿਸਾਨਾਂ ਦੀ ਸਿਹਤ ਤੇ ਸੁਰੱਖਿਆ ਹੈ ਸਾਡੀ ਜ਼ਿੰਮੇਵਾਰੀ। ਅੰਮ੍ਰਿਤਸਰ 'ਚ ਭਾਰਤੀ ਫੌਜ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਕਰਵਾਈ ਹਾਫ ਮੈਰਾਥਨ। ਕੈਬਨਿਟ ਮੰਤਰੀ ਹਰਭਜਨ ਸਿੰਘ ਤੇ ETO ਨੇ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਨਸ਼ਾ ਮੁਕਤ ਸਮਾਜ ਦਾ ਦਿੱਤਾ ਗਿਆ ਸੁਨੇਹਾ। ਲੁਧਿਆਣਾ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਪੰਜਾਬੀ ਅਧਿਆਪਕ ਕਰਮਜੀਤ ਸਿੰਘ ਗਰੇਵਾਲ ਨੂੰ ਮਿਲੇਗਾ ਪੰਜਾਬੀ ਭਾਸ਼ਾ ਰਤਨ ਅਵਾਰਡ। ਸਟੇਟ ਅਤੇ ਨੈਸ਼ਨਲ ਅਵਾਰਡ ਜਿੱਤਣ ਵਾਲੇ ਇਕਲੌਤੇ ਪੰਜਾਬ ਦੇ ਅਧਿਆਪਕ ਪੰਜਾਬੀ ਭਾਸ਼ਾ ਦੇ ਵਿੱਚ ਹੁਣ ਤੱਕ ਲਿਖ ਚੁੱਕੇ ਨੇ 10 ਕਿਤਾਬਾਂ। ਅੰਮ੍ਰਿਤਸਰ ਦੇ ਵਿੱਚ ਭਾਜਪਾ ਦਫ਼ਤਰ ਦੇ ਵਿੱਚ ਵਰਕਰਾਂ ਨੇ ਸੁਣੀ ਪ੍ਰਧਾਨ ਮੰਤਰੀ ਮੋਦੀ ਦੀ ਮਨ ਕੀ ਬਾਤ। ਬੀਜੇਪੀ ਆਗੂ ਤਰੁਣ ਚੁੱਘ ਵੀ ਰਹੇ ਮੌਜੂਦ। ਪ੍ਰਧਾਨ ਮੰਤਰੀ ਮੋਦੀ ਨੇ ਯੂਥ ਨੂੰ ਰਾਜਨੀਤੀ ਦੇ ਵਿੱਚ ਆਪਣੇ ਵਿਚਾਰ ਰੱਖਣ ਦੀ ਕੀਤੀ ਅਪੀਲ। ਕ੍ਰਿਕਟਰ ਮਯੰਕ ਅਗਰਵਾਲ ਤੇ ਵਿਜੇ ਕੁਮਾਰ ਉਜੈਨ ਦੇ ਮਹਾਕਲੇਸ਼ਵਰ ਮੰਦਿਰ ਦੇ ਵਿੱਚ ਹੋਏ ਨਤਮਸਤਕ, ਸਵੇਰ ਦੀ ਆਰਤੀ ਦੇ ਵਿੱਚ ਹੋਏ ਸ਼ਾਮਿਲ। ਸਾਂਸਦ ਹਰਭਜਨ ਸਿੰਘ ਨੇ ਸ੍ਰੀ ਹਰਿਮੰਦਰ ਸਾਹਿਬ ਟੇਕਿਆ ਮੱਥਾ, ਅੰਮ੍ਰਿਤ ਵੇਲੇ ਪਾਲਕੀ ਸਾਹਿਬ ਦੀ ਵੀ ਨਿਭਾਈ ਸੇਵਾ। ਜੰਮੂ ਕਸ਼ਮੀਰ ਘਾਟੀ ਦੇ ਵਿੱਚ ਹੋਈ ਸੀਜ਼ਨ ਦੀ ਪਹਿਲੀ ਬਰਫ਼ਬਾਰੀ, ਸੋਨਮਰਗ ਦੇ ਵਿੱਚ ਸਨੋਫਾਲ ਦੇ ਨਾਲ ਮੌਸਮ ਹੋਇਆ ਸੁਹਾਵਣਾ। ਕੁੱਲੂ 'ਚ ਵੀ ਬਰਫ਼ ਦੇ ਨਾਲ ਢੱਕੀਆਂ ਵਾਦੀਆਂ, ਅਟਲ ਟਨਲ ਰੋਹਤਾਂਗ ਦੇ ਨੇੜੇ ਹੋਈ ਬਰਫ਼ਬਾਰੀ, ਸੈਲਾਨੀਆਂ ਦੇ ਖਿੜੇ ਚਿਹਰੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਨਵਜੋਤ ਸਿੱਧੂ ਦੀ। ਨਵਜੋਤ ਸਿੱਧੂ ਦਾ ਸ਼ਾਇਰਾਨਾ ਅੰਦਾਜ਼ ਨਜ਼ਰ ਆਇਆ। ਅੰਮ੍ਰਿਤਸਰ ਦੇ ਮਸ਼ਹੂਰ ਗਿਆਨੀ ਟੀ ਸਟਾਲ ਤੇ ਨਵਜੋਤ ਸਿੱਧੂ ਵੱਲੋਂ ਰੌਣਕਾਂ ਲਗਾਈਆਂ ਗਈਆਂ। ਗੁਰੂ ਨੇ ਗਾਇਆ ਗੀਤ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਨਵਜੋਤ ਸਿੱਧੂ। ਪਤਨੀ ਨਵਜੋਤ ਕੌਰ ਸਿੱਧੂ ਵੀ ਨਾਲ ਮੌਜੂਦ ਰਹੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਨਵਜੋਤ ਸਿੱਧੂ ਨੇ ਅੰਮ੍ਰਿਤਸਰ ਦੇ ਮਸ਼ਹੂਰ ਗਿਆਨੀ ਟੀ ਸਟਾਲ ਤੇ ਦਰਅਸਲ ਚਾਹ ਪੀਤੀ ਤੇ ਉੱਥੇ ਮੌਜੂਦ ਲੋਕਾਂ ਦੇ ਨਾਲ ਵੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ। ਇਸ ਦੌਰਾਨ ਨਵਜੋਤ ਸਿੱਧੂ ਸ਼ਾਇਰਾਨਾ ਅੰਦਾਜ਼ ਦੇ ਵਿੱਚ ਨਜ਼ਰ ਆਏ ਤੇ ਨਾਲ ਹੀ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਇਸ ਦੌਰਾਨ ਗੁਣਗੁਣਾਉਂਦੇ ਹੋਏ ਨਜ਼ਰ ਆਏ।
ਤਾਂ ਅੰਮ੍ਰਿਤਸਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਅੰਮ੍ਰਿਤਸਰ ਦੀ ਮਸ਼ਹੂਰ ਗਿਆਨੀ ਟੀ ਸਟਾਲ, ਜਿੱਥੋਂ ਕਿ ਵੱਡੀ ਗਿਣਤੀ ਵਿੱਚ ਹਰ ਰੋਜ਼ ਲੋਕ ਚਾਹ ਪੀਣ ਦੇ ਲਈ ਪਹੁੰਚਦੇ ਨੇ। ਤਾਂ ਤਸਵੀਰਾਂ ਵਿੱਚ ਤੁਹਾਨੂੰ ਵਿਖਾ ਰਹੇ ਹਾਂ, ਚਾਹ ਦਾ ਗਲਾਸ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਦੇ ਹੱਥਾਂ ਦੇ ਵਿੱਚ ਨਜ਼ਰ ਆ ਰਿਹਾ ਤੇ ਇਸ ਦੌਰਾਨ ਖੂਬ ਉਹਨਾਂ ਦੇ ਰੌਣਕਾਂ ਲਗਾਈਆਂ ਗਈਆਂ। ਇਸ ਦੌਰਾਨ ਨਵਜੋਤ ਸਿੱਧੂ ਦਾ ਸ਼ਾਇਰਾਨਾ ਅੰਦਾਜ਼ ਵੀ ਨਜ਼ਰ ਆਇਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਆਈਪੀਐਲ ਦੇ ਵਿੱਚ 18 ਕਰੋੜ ਦੇ ਕ੍ਰਿਕਟਰ ਬਣੇ ਨੇ ਅਰਸ਼ਦੀਪ ਸਿੰਘ। ਪੰਜਾਬ ਨੇ ਪੇਸਰ ਅਰਸ਼ਦੀਪ ਨੂੰ 18 ਕਰੋੜ ਦੇ ਵਿੱਚ ਲਿਆ ਹੈ। ਹੈਦਰਾਬਾਦ ਨੇ ਅਰਸ਼ਦੀਪ ਨੂੰ 15.75 ਕਰੋੜ ਰੁਪਏ ਦੇ ਵਿੱਚ ਖਰੀਦਿਆ ਸੀ, ਪਰ ਪੰਜਾਬ ਨੇ ਅਰਸ਼ਦੀਪ ਨੂੰ 18 ਕਰੋੜ ਦੇ ਵਿੱਚ ਲਿਆ ਹੈ। ਰਾਈਟ ਟੂ ਮੈਚ ਆਪਸ਼ਨ ਦੇ ਜ਼ਰੀਏ ਅਰਸ਼ਦੀਪ ਨੂੰ ਲਿਆ ਗਿਆ ਹੈ। ਪਹਿਲਾਂ ਅਰਸ਼ਦੀਪ ਪੰਜਾਬ ਟੀਮ ਦਾ ਹੀ ਹਿੱਸਾ ਸਨ, ਪਰ ਕਿੰਗਜ਼ 11 ਪੰਜਾਬ ਨੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਸੀ, ਜਿਸ ਤੋਂ ਬਾਅਦ ਹੈਦਰਾਬਾਦ ਨੇ ਅਰਸ਼ਦੀਪ ਨੂੰ 15.75 ਕਰੋੜ ਰੁਪਏ ਦੇ ਵਿੱਚ ਖਰੀਦ ਲਿਆ ਸੀ। ਤਾਂ ਆਈਪੀਐਲ ਦੇ ਵਿੱਚ 18 ਕਰੋੜ ਦੇ ਕ੍ਰਿਕਟਰ ਬਣ ਗਏ ਨੇ ਅਰਸ਼ਦੀਪ ਸਿੰਘ। ਪੰਜਾਬ ਨੇ ਪੇਸਰ ਅਰਸ਼ਦੀਪ ਨੂੰ 18 ਕਰੋੜ ਦੇ ਵਿੱਚ ਲਿਆ। ਹੈਦਰਾਬਾਦ ਨੇ ਅਰਸ਼ਦੀਪ ਨੂੰ 15.75 ਕਰੋੜ ਰੁਪਏ ਦੇ ਵਿੱਚ ਖਰੀਦਿਆ ਸੀ, ਪਰ ਪੰਜਾਬ ਨੇ ਅਰਸ਼ਦੀਪ ਨੂੰ 18 ਕਰੋੜ ਦੇ ਵਿੱਚ ਲਿਆ। ਤਾਂ ਇਹ ਆਪਣੇ ਆਪ ਦੇ ਵਿੱਚ ਅਰਸ਼ਦੀਪ ਦੇ ਨਾਲ ਜੁੜੀ ਹੋਈ, ਪੰਜਾਬ ਦੇ ਨਾਲ ਜੁੜੀ ਹੋਈ, ਕ੍ਰਿਕਟ ਪ੍ਰੇਮੀਆਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਆਈਪੀਐਲ ਦੇ ਵਿੱਚ 18 ਕਰੋੜ ਦੇ ਕ੍ਰਿਕਟਰ ਬਣ ਗਏ ਨੇ ਅਰਸ਼ਦੀਪ ਸਿੰਘ। ਪੰਜਾਬ ਨੇ ਪੇਸਰ ਅਰਸ਼ਦੀਪ ਨੂੰ 18 ਕਰੋੜ ਦੇ ਵਿੱਚ ਲੈ ਲਿਆ। ਹੈਦਰਾਬਾਦ ਨੇ ਅਰਸ਼ਦੀਪ ਨੂੰ 15.75 ਕਰੋੜ ਰੁਪਏ ਦੇ ਵਿੱਚ ਖਰੀਦਿਆ ਸੀਗਾ ਤੇ ਉਸ ਤੋਂ ਵੀ ਵੱਧ ਪੰਜਾਬ ਨੇ ਅਰਸ਼ਦੀਪ ਨੂੰ 18 ਕਰੋੜ ਰੁਪਏ ਦੇ ਵਿੱਚ ਲਿਆ ਹੈ। ਰਾਈਟ ਟੂ ਮੈਚ ਆਪਸ਼ਨ ਦੇ ਜ਼ਰੀਏ ਅਰਸ਼ਦੀਪ ਨੂੰ ਲਿਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਆਪਣੇ ਆਪ ਦੇ ਵਿੱਚ ਆਈਪੀਐਲ ਦੇ ਨਾਲ, ਅਰਸ਼ਦੀਪ ਦੇ ਨਾਲ ਤਾਂ ਪੰਜਾਬ ਵਾਸੀਆਂ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਅਰਸ਼ਦੀਪ ਸਿੰਘ 18 ਕਰੋੜ ਦੇ ਕ੍ਰਿਕਟਰ ਬਣ ਗਏ ਨੇ। ਕੀ ਕੋਈ ਜਾਣਕਾਰੀ?
ਦੇਖੋ, ਆਈਪੀਐਲ ਦੀ ਜਿਹੜੀ ਮੈਗਾ ਆਕਸ਼ਨ ਹੈ ਉਹ ਚੱਲ ਰਹੀ ਹੈ ਦੁਬਈ ਦੇ ਵਿੱਚ, ਜੈਦਾ ਦੇ ਵਿੱਚ, ਸਾਊਦੀ ਅਰਬ ਵਿੱਚ, ਔਰ ਪਹਿਲੀ ਹੀ ਜਿਹੜੀ ਬੋਲੀ ਸੀਗੀ ਉਹ ਸਟਾਰਟ ਹੋਈ ਹੈ ਅਰਸ਼ਦੀਪ ਤੋਂ। ਔਰ ਅਰਸ਼ਦੀਪ ਨੂੰ ਪਹਿਲਾਂ ਹਾਲਾਂਕਿ ਹੈਦਰਾਬਾਦ ਨੇ 15.5 ਕਰੋੜ 75 ਲੱਖ 'ਚ ਖਰੀਦਿਆ ਸੀ, ਲੇਕਿਨ ਜਿਹੜਾ ਇੱਕ ਨਿਯਮ ਹੈ ਰਾਈਟ ਟੂ ਮੈਚ ਦਾ, ਕਿਉਂਕਿ ਅਰਸ਼ਦੀਪ ਪਹਿਲਾਂ ਪੰਜਾਬ ਕਿੰਗਸ ਦੀ ਟੀਮ ਦੇ ਹਿੱਸਾ ਸੀਗੇ ਔਰ ਰਿਲੀਜ਼ ਕੀਤਾ ਸੀ, ਤਾਂ ਇਹ ਨਿਯਮ ਹੁੰਦਾ ਕਿ ਉਸ ਟੀਮ ਨੂੰ ਪੁੱਛਿਆ ਜਾਂਦਾ ਹੈ ਤੇ ਪੰਜਾਬ ਨੂੰ ਪੁੱਛਿਆ ਗਿਆ ਤੇ ਫਿਰ ਫਾਈਨਲੀ ਹੈਦਰਾਬਾਦ ਨੂੰ ਪੁੱਛਿਆ ਗਿਆ ਕਿ ਤੁਸੀਂ ਕਿੰਨੇ ਚ ਰਿਲੀਜ਼ ਕਰਨਾ ਚਾਹੁੰਦੇ ਹੋ।
ਜੀ।
ਖਰੀਦ ਤਾਂ ਤੁਸੀਂ 15 ਕਰੋੜ 75 ਚ ਲਿਆ, ਲੇਕਿਨ ਇਹਦਾ ਫਾਈਨਲ ਪ੍ਰਾਈਸ ਕੀ ਕੀ ਦੇਣਾ ਚਾਹੁੰਦੇ ਹੋ? ਤਾਂ ਉਹਨਾਂ ਨੇ 18 ਕਰੋੜ ਰਿਹਾ ਔਰ ਪੰਜਾਬ ਨੇ ਮੰਗ ਮੰਨਦੇ ਹੋਏ ਕਿ ਠੀਕ ਹੈ ਜੀ, 18 ਕਰੋੜ ਤੁਸੀਂ ਸਾਨੂੰ ਦੇ ਦਿਓ।
ਕਹਿਣ ਦਾ ਭਾਵ ਹੈ ਕਿ ਫਿਲਹਾਲ ਅਰਸ਼ਦੀਪ ਮਾਲਾਮਾਲ ਨੇ ਔਰ ਉਹਨਾਂ ਦੇ ਪੇਰੈਂਟਸ ਦੇ ਫੋਨ ਵੀ ਬਿਜ਼ੀ ਨੇ। 18 ਕਰੋੜ ਦੀ ਵੱਡੀ ਬੋਲੀ ਹੁੰਦੀ ਹੈ ਕਿਸੇ ਵੀ ਕ੍ਰਿਕਟਰ ਲਈ, ਤਾਂ ਇੱਕ ਵੱਡੀ ਕੀ ਖੁਸ਼ਖਬਰੀ ਕਹਿ ਸਕਦੇ ਹਾਂ ਅਰਸ਼ਦੀਪ ਤੇ ਉਹਨਾਂ ਦੇ ਫੈਨਸ ਤੇ ਪਰਿਵਾਰ ਲਈ।
ਹਾਂ ਬਿਲਕੁਲ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖੁਸ਼ਖਬਰੀ ਹੈ ਪਰਿਵਾਰ ਵਾਸਤੇ ਵੀ, ਪੰਜਾਬ ਵਾਸੀਆਂ ਵਾਸਤੇ ਵੀ, ਅਰਸ਼ਦੀਪ ਵਾਸਤੇ ਵੀ। ਉਮੇਸ਼, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ IPL ਦੇ ਵਿੱਚ 88 ਕਰੋੜ ਦੇ, ਮਾਫ ਕਰਨਾ, 18 ਕਰੋੜ ਦੇ ਕ੍ਰਿਕਟਰ ਬਣੇ ਨੇ ਅਰਸ਼ਦੀਪ ਸਿੰਘ। ਪੰਜਾਬ ਨੇ ਪੇਸਰ ਅਰਸ਼ਦੀਪ ਨੂੰ 18 ਕਰੋੜ ਦੇ ਵਿੱਚ ਲਿਆ। ਹੈਦਰਾਬਾਦ ਨੇ ਅਰਸ਼ਦੀਪ ਨੂੰ 15 ਇਸ਼ਾਰੀਆ ਹਾਲਾਂਕਿ 75 ਕਰੋੜ ਰੁਪਏ ਦੇ ਵਿੱਚ ਖਰੀਦਿਆ ਸੀ, ਪਰ ਪੰਜਾਬ ਨੇ ਅਰਸ਼ਦੀਪ ਨੂੰ 18 ਕਰੋੜ ਦੇ ਵਿੱਚ ਲਿਆ। ਪਹਿਲਾਂ ਅਰਸ਼ਦੀਪ ਪੰਜਾਬ ਟੀਮ ਦਾ ਹੀ ਦਰਅਸਲ ਹਿੱਸਾ ਸਨ, ਪਰ ਕਿੰਗਜ਼ 11 ਪੰਜਾਬ ਨੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਸੀ, ਜਿਸ ਤੋਂ ਬਾਅਦ ਹੈਦਰਾਬਾਦ ਨੇ ਅਰਸ਼ਦੀਪ ਨੂੰ 15.75 ਕਰੋੜ ਰੁਪਏ ਦੇ ਵਿੱਚ ਖਰੀਦ ਲਿਆ ਸੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜੰਡਿਆਲਾ ਗੁਰੂ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਗੈਂਗਸਟਰ ਹਰਪ੍ਰੀਤ ਸਿੰਘ ਹੈਪੀ ਜੱਟ ਗੈਂਗ ਦੇ 4 ਗੁਰਗੇ ਗ੍ਰਿਫਤਾਰ ਕੀਤੇ ਗਏ ਨੇ। ਫੋਨ ਤੇ ਲੋਕਾਂ ਨੂੰ ਧਮਕੀ ਦੇ ਕੇ ਫਿਰੌਤੀ ਮੰਗਦੇ ਸਨ। ਫਿਰੌਤੀ ਨਾ ਮਿਲਣ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸਨ। ਪੁਲਿਸ ਵੱਲੋਂ ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਜੰਡਿਆਲਾ ਗੁਰੂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਗੈਂਗਸਟਰ ਹਰਪ੍ਰੀਤ ਸਿੰਘ ਹੈਪੀ ਜੱਟ ਗੈਂਗ ਦੇ 4 ਗੁਰਗੇ ਗ੍ਰਿਫਤਾਰ ਕਰ ਲਏ ਗਏ ਨੇ। ਫੋਨ ਤੇ ਲੋਕਾਂ ਨੂੰ ਧਮਕੀ ਦੇ ਕੇ ਇਹਨਾਂ ਦੇ ਵੱਲੋਂ ਫਿਰੌਤੀ ਮੰਗੀ ਜਾਂਦੀ ਸੀ। ਫਿਰੌਤੀ ਨਾ ਮਿਲਣ ਤੇ ਜਾਨੋਂ ਮਾਰਨ ਦੀ ਇਹਨਾਂ ਦੇ ਵੱਲੋਂ ਧਮਕੀ ਦਿੱਤੀ ਜਾਂਦੀ ਸੀ। ਪੁਲਿਸ ਵੱਲੋਂ ਮੁਲਜ਼ਮਾਂ ਤੋਂ ਲਗਾਤਾਰ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਅਜਿਹੇ ਅਨਸਰਾਂ ਦੇ ਖਿਲਾਫ ਲਗਾਤਾਰ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਚਾਹੇ ਉਹ ਕੋਈ ਧਮਕੀਆਂ ਦੇਣ ਵਾਲੇ ਹੋਣ, ਫਿਰੌਤੀਆਂ ਮੰਗਣ ਵਾਲੇ ਹੋਣ, ਚਾਹੇ ਉਹ ਲੁਟੇਰੇ ਹੋਣ, ਸਨੈਚਰ ਹੋਣ, ਤਾਂ ਅਜਿਹੇ ਅਨਸਰਾਂ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਜੰਡਿਆਲਾ ਗੁਰੂ ਪੁਲਿਸ ਨੂੰ ਇਸ ਦੇ ਵਿਚਾਲੇ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਗੈਂਗਸਟਰ ਹਰਪ੍ਰੀਤ ਸਿੰਘ ਹੈਪੀ ਜੱਟ ਗੈਂਗ ਦੇ 4 ਗੁਰਗੇ ਗ੍ਰਿਫਤਾਰ ਕਰ ਲਏ ਗਏ ਨੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਗੁਰਗੇ ਜੋ ਕਿ ਪੁਲਿਸ ਦੀ ਗ੍ਰਿਫਤ ਵਿੱਚ ਨਜ਼ਰ ਆ ਰਹੇ ਨੇ। ਫੋਨ ਤੇ ਲੋਕਾਂ ਨੂੰ ਧਮਕੀ ਦੇ ਕੇ ਇਹਨਾਂ ਦੇ ਵੱਲੋਂ ਫਿਰੌਤੀ ਮੰਗੀ ਜਾਂਦੀ ਸੀ। ਫਿਰੌਤੀ ਨਾ ਮਿਲਣ ਤੇ ਇਹਨਾਂ ਦੇ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਸੀ। ਪੁਲਿਸ ਵੱਲੋਂ ਮੁਲਜ਼ਮਾਂ ਤੋਂ ਫਿਲਹਾਲ ਪੁੱਛਗਿੱਛ ਪੂਰੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਫਰੀਦਕੋਟ ਦੇ ਵਿੱਚ ਹੁੱਲੜਬਾਜ਼ੀ ਕਰਨ ਵਾਲੇ ਵਿਦਿਆਰਥੀਆਂ ਨੂੰ ਅਨੋਖੀ ਸਜ਼ਾ ਮਿਲੀ ਹੈ। ਬੱਚਿਆਂ ਨੂੰ ਸਬਕ ਸਿਖਾਉਣ ਦੇ ਲਈ ਪੁਲਿਸ ਦੀ ਅਨੋਖੀ ਸਜ਼ਾ ਨਜ਼ਰ ਆਈ ਹੈ। ਸਕੂਲ ਤੋਂ ਬਾਅਦ ਟ੍ਰੈਫਿਕ ਵਿੰਗ ਦੀ ਮਦਦ ਕਰਨਗੇ, ਇੱਕ ਹਫ਼ਤੇ ਤੱਕ ਸੇਵਾਵਾਂ ਪ੍ਰਦਾਨ ਕਰਨਗੇ ਵਿਦਿਆਰਥੀ। ਸਕੂਲ ਤੋਂ ਬਾਅਦ ਸੜਕ ਤੇ ਹੁੱਲੜਬਾਜ਼ੀ ਕਰਦੇ ਸੀ ਵਿਦਿਆਰਥੀ। ਪੁਲਿਸ ਤੇ ਕਾਰ ਚੜਾਉਣ ਦੀ ਵੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਤਾਂ ਇਸ ਦੇ ਵਿਚਾਲੇ ਇਹਨਾਂ ਨੂੰ ਅਨੋਖੀ ਸਜ਼ਾ ਵੀ ਦਿੱਤੀ ਗਈ ਹੈ। ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਤਸਵੀਰਾਂ ਜੋ ਕਿ ਹੁੱਲੜਬਾਜ਼ੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ ਤੇ ਉਸ ਤੋਂ ਬਾਅਦ 'ਚ ਹੀ ਇਹਨਾਂ ਵਿਦਿਆਰਥੀਆਂ ਨੂੰ ਅਨੋਖੀ ਸਜ਼ਾ ਦਿੱਤੀ ਗਈ ਹੈ। ਬੱਚਿਆਂ ਨੂੰ ਸਬਕ ਸਿਖਾਉਣ ਦੇ ਲਈ ਸਕੂਲ ਤੋਂ ਬਾਅਦ ਹੁਣ ਟ੍ਰੈਫਿਕ ਵਿੰਗ ਦੀ ਮਦਦ ਕਰਨ ਨੂੰ ਇਹਨਾਂ ਨੂੰ ਕਿਹਾ ਗਿਆ। ਇੱਕ ਹਫ਼ਤੇ ਤੱਕ ਸੇਵਾਵਾਂ ਪ੍ਰਦਾਨ ਇਹਨਾਂ ਦੇ ਵੱਲੋਂ ਕੀਤੀਆਂ ਜਾਣਗੀਆਂ। ਸਕੂਲ ਤੋਂ ਬਾਅਦ ਸੜਕ ਤੇ ਹੁੱਲੜਬਾਜ਼ੀ ਕਰਦੇ ਹੋਏ ਵਿਦਿਆਰਥੀ ਜੋ ਕਿ ਨਜ਼ਰ ਆਏ ਸਨ ਤੇ ਉਸ ਤੋਂ ਬਾਅਦ 'ਚ ਹੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਅਨੋਖੀ ਸਜ਼ਾ ਦਿੱਤੀ ਗਈ।
ਫਰੀਦਕੋਟ ਦੇ ਇੱਕ ਨਿੱਜੀ ਸਕੂਲ ਦੇ ਬਾਹਰ ਇੱਕ ਲੜਾਈ ਹੁੰਦੀ ਹੈ ਤਾਂ ਸਕੂਲ ਦੇ ਵਿਦਿਆਰਥੀ ਜਿਹੜੇ ਉਹ ਲੜਦੇ ਨੇ, ਤਾਂ ਇੱਕ ਸੀਸੀਟੀਵੀ ਵਾਇਰਲ ਹੁੰਦੀ ਹੈ ਜਿਹਨਾਂ ਵਿੱਚ ਉਹਨਾਂ ਦੇ ਹੱਥ ਵਿੱਚ ਮਾਰੂ ਹਥਿਆਰ ਹੁੰਦੇ ਨੇ, ਤਾਂ ਪੁਲਿਸ ਦਾ ਇੱਕ ਪੀਸੀਆਰ ਦਾ ਮੋਟਰਸਾਈਕਲ ਜਿਹੜਾ ਉਹਦੀ ਵੀ ਭੰਨਤੋੜ ਕੀਤੀ ਜਾਂਦੀ ਹੈ। ਨਾ ਡੀਐਸਪੀ ਤਰਲੋਚਨ ਸਿੰਘ ਨੇ, ਸਰ ਕਿਸ ਤਰ੍ਹਾਂ ਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਤੇ ਮਾਂ ਪਿਓ ਆ ਕੇ ਮਿਲੇ ਨੇ ਤਾਂ ਕਿਸ ਤਰ੍ਹਾਂ ਵਿਸ਼ਵਾਸ ਹੁੰਦਾ ਪਰਿਵਾਰ ਨੇ ਜਤਾਇਆ?
ਇਹ ਜਿਹੜਾ ਦਸ਼ਮੇਸ਼ ਪਬਲਿਕ ਸਕੂਲ ਦੇ ਬਾਹਰ ਜਿਹੜੀ ਕੱਲ੍ਹ ਲੜਾਈ ਹੋਣ ਲੱਗੀ ਸੀ, ਸਾਡੇ ਜਦੋਂ ਮੌਕੇ ਤੇ ਹੀ ਪੀਸੀਆਰ ਪਹੁੰਚ ਗਈ। ਪੀਸੀਆਰ ਪਾਰਟੀ ਨੇ ਆਪਦਾ ਜਿਹੜਾ ਪੂਰਾ ਵਧੀਆ ਐਕਸ਼ਨ ਕੀਤਾ ਤੇ ਉਸ ਨਾਲ ਇਹਨਾਂ ਦੀ ਜਿਹੜੀ ਉਹ ਲੜਾਈ ਟਲ ਗਈ ਹੈ। ਇਹ ਜਦੋਂ ਅਸੀਂ ਬੱਚਿਆਂ ਨੂੰ ਰਾਉਂਡ ਅਪ ਕਰਕੇ ਲੈ ਕੇ ਆਏ ਹਾਂ ਤੇ ਸਾਨੂੰ ਪਤਾ ਲੱਗਾ ਇਹਨਾਂ ਦੇ ਇੱਕ ਵੈਲਫੇਅਰ ਪਾਰਟੀ, ਸਾਲਾਨਾ ਫੇਅਰਵੈਲ ਪਾਰਟੀ ਨੇ ਚੱਲਦੀ ਹੈ ਤੇ ਉਸ ਸੰਬੰਧ ਵਿੱਚ ਇਹਨਾਂ ਦੇ ਦੋਵਾਂ ਗਰੁੱਪਾਂ ਦੇ ਵਿੱਚ ਕਸ਼ਮਕਸ਼ ਚੱਲ ਰਿਹਾ ਸੀ ਤੇ ਉਸ ਸੰਬੰਧ 'ਚ ਇਹਨਾਂ ਨੇ ਇੱਕ ਦੂਜੇ ਨੂੰ ਉੱਥੇ ਅੰਜਾਮ ਦੇਣ ਜਾ ਰਹੇ ਸੀ ਲੜਾਈ ਦਾ। ਤੇ ਹੁਣ ਇਹਦੇ 'ਚ ਅਸੀਂ ਸਕੂਲ ਦੀ ਮੈਨੇਜਮੈਂਟ ਨੂੰ ਤੇ ਪੇਰੈਂਟਸ ਨੂੰ ਬੁਲਾਇਆ ਹੈ ਤੇ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਹਦਾਇਤ ਹੋਈ ਵੀ ਇਹਨਾਂ ਬੱਚਿਆਂ ਦੇ ਫਿਊਚਰ ਨੂੰ ਵੇਖਦੇ ਹੋਏ ਤੇ ਇਹਨਾਂ ਨੂੰ ਜਿਹੜੀ ਕਮਿਊਨਿਟੀ ਸਜ਼ਾ ਲਾਈ ਜਾਏ ਵੀ ਜਿਹੜੇ ਇੱਕ ਹੀ ਹਫ਼ਤਾ ਇੱਕ ਹਫ਼ਤੇ ਵਾਸਤੇ ਅਸੀਂ ਇਹਨਾਂ ਨੂੰ ਟ੍ਰੈਫਿਕ ਪੁਲਿਸ ਨਾਲ ਲਾ ਕੇ ਜਿਹੜਾ ਇਹ ਆਪਦਾ ਡਿਸਿਪਲਨ ਗਵਾ ਚੁੱਕੇ ਨੇ ਉਹ ਬਹਾਲ ਕਰਾਵਾਂਗੇ। ਤੇ ਮੈਨੇਜਮੈਂਟ ਨੂੰ ਅਸੀਂ ਤੇ ਪੇਰੈਂਟਸ ਨੂੰ ਅਸੀਂ ਇਹ ਕਿਹਾ ਵੀ ਟਾਈਮ ਟੂ ਟਾਈਮ ਇਹਨਾਂ ਦੇ ਵਿੱਚ ਕੋਈ ਨਾ ਕੋਈ ਗੈਪ ਆ ਗਿਆ ਵੀ ਜਿਹੜਾ ਇਸ ਤਰ੍ਹਾਂ ਦੇ ਅੰਜਾਮ ਦੇਣ ਜਾ ਰਹੇ ਸੀ ਬੱਚੇ।
ਤੇ ਇਸ ਨੂੰ ਤੁਸੀਂ ਕਿਸ ਤਰ੍ਹਾਂ ਤੁਹਾਡੇ ਬੱਚਿਆਂ ਨੇ ਘਟਨਾ ਨੂੰ ਅੰਜਾਮ ਦਿੱਤਾ ਤਾਂ ਪੁਲਿਸ ਦਾ ਕਿੰਨਾ ਸਹਿਯੋਗ ਰਿਹਾ?
ਅਸੀਂ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੌਕੇ ਤੇ ਜਾ ਕੇ ਲੜਾਈ ਹੋਣੋਂ ਬਚਾ ਲਈ।
ਕਦੇ ਸਕੂਲ ਨੇ ਦੱਸਿਆ ਬੱਚਿਆਂ ਨੇ?
ਨਹੀਂ, ਸਾਨੂੰ ਸਕੂਲ ਨੇ ਕਿਤੇ ਨਹੀਂ ਦੱਸਿਆ ਵੀ ਤੁਹਾਡੇ ਬੱਚੇ ਲੜਦੇ ਆ ਜਾਂ ਕਿਤੇ ਟੈਲੀਫੋਨ ਨਹੀਂ ਕੀਤਾ।
ਤੇ ਬਿਲਕੁਲ ਸਕੂਲ ਨਹੀਂ ਦੱਸਿਆ ਤਾਂ ਆਖਰਕਾਰ ਸਕੂਲ ਨਾਲ ਕਦੇ ਗੱਲ ਰਾਬਤਾ ਵੀ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਵੀ ਬੱਚੇ ਆਉਂਦੇ ਨੇ, ਟਾਈਮ ਤੇ ਆਉਂਦੇ ਨੇ ਜਾਂ ਜਾਂਦੇ ਨੇ, ਤਾਂ ਆਖਰ ਕਿਉਂ ਲੜਦੇ ਨੇ?
ਇਹ ਬੱਚੇ ਜੀ ਅਸੀਂ ਤਾਂ ਨਿੱਤ ਘਰੋਂ ਘੱਲਦੇ ਹਾਂ, ਟਾਈਮ ਨਾਲ ਆਉਂਦੇ ਆ ਤੇ ਸ਼ਾਮੀ ਵੀ ਟਾਈਮ ਨਾਲ ਵੀ ਛੁੱਟੀ ਮਿਲਦੀ ਆ ਜਾਂਦੇ ਆ। ਅੱਜ ਤੱਕ ਕੋਈ ਉਹਨਾਂ ਦੀ ਲੜਾਈ ਨਹੀਂ ਹੋਈ ਆ, ਪਹਿਲੀ ਵਾਰ ਹੋਈ ਹੈ ਜੀ। ਇਹ ਅਸੀਂ ਸਾਰੀ ਪੁਲਿਸ ਮੁਲਾਜ਼ਮਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਜਾ ਕੇ ਇਹਨਾਂ ਨੇ ਮੌਕੇ ਤੇ ਸੱਟ ਫੇਟ ਵੱਜਣ ਤੋਂ ਬਚਾਇਆ।
ਆਪਣੇ ਵੱਲੋਂ ਕੀ, ਮਾਂ ਪਿਓ ਨੂੰ ਕਿਸ ਤਰ੍ਹਾਂ ਦਾ ਲੱਗਦਾ ਵੀ?
ਸਾਨੂੰ ਵੀ ਬਹੁਤ ਫੀਲ ਹੁੰਦਾ ਜੀ, ਬੱਚੇ ਜੇ ਐਂ ਲੜਾਈ ਕਰਦੇ ਆ ਤੇ ਸਾਡਾ ਵੀ ਭਵਿੱਖ ਖਰਾਬ ਹੁੰਦਾ, ਬੱਚਿਆਂ ਦਾ ਤਾਂ ਮਗਰ ਹੋਣਾ ਹੀ ਹੋਣਾ ਜੀ।
ਅੱਗੇ ਵਧਾਂਗੇ ਤਾਂ ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨਾਂ ਤੇ ਗਠਿਤ ਸੁਪਰੀਮ ਕਮੇਟੀ ਨੇ ਆਪਣੀ ਅੰਤਰਿਮ ਰਿਪੋਰਟ ਦਾਖਲ ਕਰ ਦਿੱਤੀ ਹੈ। ਰਿਪੋਰਟ ਦੇ ਵਿੱਚ ਖੇਤੀ ਸੰਕਟ ਦੇ ਕਾਰਨਾਂ ਬਾਰੇ ਵਿਸਥਾਰ ਦੇ ਨਾਲ ਵੇਰਵਾ ਦਿੱਤਾ ਗਿਆ ਹੈ। ਕਮੇਟੀ ਦਾ ਕਹਿਣਾ ਹੈ ਕਿ ਕਿਸਾਨਾਂ ਤੇ ਕਰਜ਼ੇ ਦਾ ਬੋਝ ਵੱਧ ਰਿਹਾ ਹੈ। ਪੰਜਾਬ ਦੇ ਕਿਸਾਨਾਂ ਤੇ 73,000 ਕਰੋੜ ਦਾ ਕਰਜ਼ਾ ਹੈ, ਹਰਿਆਣਾ ਦੇ ਕਿਸਾਨਾਂ ਤੇ 76,000 ਕਰੋੜ ਰੁਪਏ ਦਾ ਕਰਜ਼ਾ ਹੈ। ਖੇਤੀ ਦੀ ਲਾਗਤ ਅਤੇ ਮਾਰਕੀਟ ਦੇ ਵਿੱਚ ਵਿਕਣ ਵਾਲੀ ਫਸਲ ਦੇ ਵਿੱਚ ਸੰਤੁਲਨ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਲੱਗੇ ਮੋਰਚੇ ਨੂੰ ਲੈ ਕੇ ਦਰਅਸਲ ਸੁਪਰੀਮ ਕੋਰਟ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਿ 2 ਸਤੰਬਰ ਨੂੰ ਗਠਿਤ ਕੀਤੀ ਗਈ ਸੀ। ਇਹ ਕਮੇਟੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਰਿਟਾਇਰਡ ਜਸਟਿਸ ਨਵਾਬ ਸਿੰਘ ਦੀ ਅਗਵਾਈ ਹੇਠ ਬਣਾਈ ਗਈ ਹੈ। ਹਾਲਾਂਕਿ ਕਮੇਟੀ ਵੱਲੋਂ ਅਜੇ ਫਾਈਨਲ ਰਿਪੋਰਟ ਪੇਸ਼ ਨਹੀਂ ਕੀਤੀ ਗਈ, ਪਰ ਇਸ ਦੇ ਵਿਚਾਲੇ ਜੋ ਅੰਤਿਮ ਰਿਪੋਰਟ ਪੇਸ਼ ਕੀਤੀ ਗਈ ਉਸ ਦੇ ਵਿੱਚ ਜੋ ਪੰਜਾਬ ਦੀ ਗੱਲ ਕਰੀਏ ਚਾਹੇ ਹਰਿਆਣਾ ਦੀ ਕਿਸਾਨੀ ਦੀ ਗੱਲ ਕਰੀਏ, ਜੋ ਕਿਸਾਨੀ ਦਾ ਸੰਕਟ ਹੈ, ਖੇਤੀ ਦਾ ਸੰਕਟ ਹੈ, ਤੇ ਉਸ ਬਾਰੇ ਵਿਸਥਾਰ ਦੇ ਨਾਲ ਇਸ ਕਮੇਟੀ ਦੀ ਰਿਪੋਰਟ ਦੇ ਵਿੱਚ ਵੇਰਵਾ ਦਿੱਤਾ ਗਿਆ। ਕਿਹਾ ਗਿਆ ਹੈ ਕਿ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਤੇ ਜੋ ਕਿ ਕਰਜ਼ਾ ਹੈ, ਨਾਲ ਹੀ ਕਿਹਾ ਗਿਆ ਹੈ ਕਿ ਖੇਤੀ ਦੀ ਲਾਗਤ ਅਤੇ ਮਾਰਕੀਟ ਦੇ ਵਿੱਚ ਵਿਕਣ ਵਾਲੀ ਫਸਲ ਦੇ ਵਿੱਚ ਸੰਤੁਲਨ ਨਹੀਂ ਹੈ।
जो कमेटी सुप्रीम कोर्ट ने बनाई थी उसकी जो रिपोर्ट सबमिट की है उनकी खबरें हैं। देखिए, एक तो कोई रिपोर्ट हमें ऑफिशियली मिलेगी, उसको पढ़ेंगे और फिर दोनों फोरम इसके ऊपर कोई टीका टिप्पणी करेंगे। पर जो बात निकल के आई मीडिया में, 1996 से लेकर आज तक किसान, खेतीहर मजदूर 4 लाख कर्ज के कारण खुदकुशी कर गए हैं। दूसरा भी जो हम लोग खेती के ऊपर हमारा खर्च अधिक आ रहा है, जो बाजार में फसल हमारी बिकती है वो कम रेट में बिकती है। इसीलिए हमने मांग की थी भी एमएसपी लीगल गारंटी कानून बनना चाहिए।